ਹਨਾ ਸਦਾ ਤੇ ਚੌਂਕੀ ਜੇ ਨਗਰ ਨੂੰ ਕਾਮਯਾਬੀ ਦੀ ਹੈ ਕੀ ਸਰਸਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਜਾਣਾ ਹਾਂ ਕਿ ਇਹ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਉਹਨਾਂ ਵੱਲੋਂ ਜਿਹੜੀ ਘੜਿਆਂ ਚ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਵੱਢੀ ਗਈ ਹੋਈ ਆ ਉਹਦੇ ਤੇ ਕੰਮ ਕਰਦੇ ਹੋਏ ਜਿਹੜੇ ਇਹਦੇ ਵਿੱਚ ਸਾਨੂੰ ਇੱਕ 11 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜੇ ਨਗਰ ਚੌਂਕੀ ਇੰਚਾਰ ਸਾਹਿਬ ਨੂੰ ਵੀ ਚੇਤ ਨਾਮ ਦੇ ਵਿਅਕਤੀ ਕੋਲੋਂ ਦੋ ਵਿਅਕਤੀਆਂ ਨੇ ਜਿਹੜਾ ਕੋ ਫੋਨ ਸਨੇਚ ਕਰ ਲਿਆ ਜਦੋਂ ਇਨਫਰਮੇਸ਼ਨ ਉਹਨਾਂ ਨੂੰ ਰੀਸੀਵ ਹੋਈ ਉਹਨਾਂ ਨੇ ਤੁਰੰਤ ਉਹਤੇ ਕਾਰਵਾਈ ਕਰਦੇ ਹੋਏ ਦੋਨਾਂ ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਉਹ ਖੋ ਦੇ ਵਿੱਚ ਜਿਹੜਾ ਫੋਨ ਸਨੇਚ ਹੋਇਆ ਸੀ ਉਹ ਤੋਂ ਉਹ ਵੀ ਬਰਾਮਦਗੀ ਕਰ ਲਈ ਆ ਦੋਸ਼ੀਆਂ ਵੱਲੋਂ ਜਿਹੜਾ ਵਰਤਿਆ ਗਿਆ ਸੀ ਮੋਟਰਸਾਈਕਲ ਤੇ ਵਾਰਦਾਤ ਸਮੇਂ ਜਿਹੜਾ ਉਹਨਾਂ ਨੇ ਦਾਤਰ ਵਗਾ ਕੇ ਜਿਹੜਾ ਵਿਅਕਤੀ ਹੈ ਸੁਝੇਦ ਉਹਨੂੰ ਡਰਾਇਆ ਧਮਕਾਇਆ ਤੇ ਉਹ ਵੀ ਉਹਦੇ ਵਿੱਚ ਬਰਾਮਦ ਕਰ ਲਿਆ ਗਿਆ ਅੱਗੇ ਫਰਦਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਦੋਂ ਉਹਨਾਂ ਨੂੰ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕੀਤੀ ਗਈ ਇਹਦੇ ਵਿੱਚ ਜਿਹੜੇ ਆ ਨੋ ਫੋਨ ਹੋਰ ਵੀ ਬਰਾਮਦ ਹੋਏ ਆ ਜਿਹੜੇ ਉਹਨਾਂ ਨੇ ਅੰਮ੍ਰਿਤਸ ਸਨੇਚ ਕੀਤੇ ਹੋਏ ਹੈ ਜੀ ਸਰ ਕਿੰਨੇ ਕੁ ਮਰਸੀ ਕਿੰਨਾ ਪੜਿਆ ਸੀ ਇਹਨਾਂ ਦੀ ਉਮਰ ਤਕਰੀਬਨ ਜੀ 18 19 ਸਾਲ ਦੇ ਦੋਨਾਂ ਨੌਜਵਾਨਾਂ ਦੀ ਤੇ ਇਹਦੇ ਵਿੱਚ ਇੱਕ ਜਣਾ 8 ਪੜਿਆ ਦੇ ਇੱਕ ਜੀ 12ਵਾਂ 12ਵਾਂ ਹੀ ਪੜਿਆ ਹੋਇਆ ਹੈ ਜੀ ਸਰ ਇਹ ਕੋਈ ਨਾ ਵੇਚਦੇ ਸੀ ਜਾਂ ਕੀ ਕਰਦੇ ਕੁਝ ਪਤਾ ਪਰਦੇ ਜਿਹੜੀ ਇਨਵੈਸਟੀਗੇਸ਼ਨ ਜੀ ਸਟੇਜ ਤੇ ਚੱਲ ਰਹੀ ਹੈ ਜੀ ਉਹ ਜਿਉਂ-ਜਿਉਂ ਅੱਗੇ ਵਧਦੀ ਜਾਏਗੀ ਉਹ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਜਾਣਗੀਆਂ ਕਿ ਕੋਣ-ਕੋਣ ਵਿਅਕਤੀ ਹੋਰ ਇਨਵੋਲਡ ਸੀ ਇਹਨਾਂ ਨੇ ਕੀ ਅਗਰ ਕਿਸੇ ਨੂੰ ਫੋਨ ਕੋਈ ਵੇਚੇ ਹੋਏ ਨੇ ਤਾਂ ਉਹਦੀ ਵੀ ਜੋ ਇਨਵੋਲਵਮੈਂਟ ਸਾਹਮਣੇ ਆਏਗੀ ਉਹਨੂੰ ਵੀ ਇਹਦੇ ਵਿੱਚ ਇਸ ਪਰਲਾ ਫਲਾਹ ਲੈ ਅਸੀਂ ਗੱਲ ਕੋਈ ਨਹੀਂ ਸਾਹਮਣੇ ਫਿਰ ਵੀ ਜਿਹੜਾ ਇਹਨਾਂ ਦਾ ਵੀ ਇਹ ਉਸ ਐਂਗਲ ਤੇ ਵੀ ਅਸੀਂ ਕੰਮ ਕਰਦੇ ਹੋਏ ਵੇਖਾਂਗੇ ਵੀ ਕੋਈ ਨਸ਼ਤ ਨਹੀਂ ਕਰਦੇ ਸੀ ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਇਹ ਕੰਮ ਸੀ ਕਰਨਾ ਇਹ ਥੋੜਾ ਜਿਹੇ ਰੀਆ ਲਈ ਇਹਨਾਂ ਨੂੰ ਆਇਆ ਜੀ ਜਿੰਨਾ ਕਿ ਇਹਨਾਂ ਕੋ ਅਸੀਂ ਇਹਦੀ ਫਲਾਹਲ ਪੁੱਛਕਿਛ ਕੀਤੀ ਆ ਤੇ ਅੱਗੇ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੋਰ ਵੀ ਬਾਕੀ ਪੁੱਛਕਿਛ ਕਰਾਂਗੇ ਕਿਉਂਕਿ ਹਾਲੀ ਫਰਦ ਹੈ ਜਿਹੜੇ ਦੋਨੋਂ ਦੋਸ਼ੀ ਆ ਐਸ ਵੇਲੇ ਰਿਮਾਂਡ ਦੇ ਨੇ ਸਾਡੇ ਕੋਲ